ਅਸਲਾਮ ਵਾਲੇਕੁਮ ਦੋਸਤੋ,
ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ, ਵੀਰ, ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, 2-3 ਮਹੀਨੇ ਪਹਿਲੇ ਇੱਕ ਜਿਹੜਾ ਮਸਲਾ ਸੀ, ਉਹ ਬੜਾ ਅਰੂਜ ਤੇ ਸੀ, Sarbjit Kaur ਵਾਲਾ, ਜਿਹੜੀ ਹਾਂ, ਨਹੀਂ।
ਕੰਚਨ ਕੁਮਾਰੀ। ਨਾ, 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 ਉਹ ਦੂਸਰੀ, ਦੂਸਰੀ।
ਜਿਹੜੀ ਪਾਕਿਸਤਾਨ ਆਈ ਸੀ ਤੇ ਮੁੜ ਕੇ ਵਾਪਸ ਨਹੀਂ ਗਈ। ਹਾਂ। ਉਹ ਜਥੇ ਦੇ ਨਾਲ ਆਈ ਸੀ ਤੇ ਉਹ ਉਹਦੀ ਇੱਕ ਲਵ ਸਟੋਰੀ ਚੱਲ ਰਹੀ ਸੀ ਇੱਥੇ, ਤੇ ਉਹ ਲਵ ਸਟੋਰੀ ਦੀ ਖਾਤਰ ਉਧਰੋਂ ਜਥੇ ਦੇ ਨਾਲ ਆਈ। ਤੇ ਹੁਣ ਕਿਹਾ ਇਹ ਜਾ ਰਿਹਾ ਕਿ ਜਿਹੜੀ ਉਹਦੀ ਲਵ ਸਟੋਰੀ ਹੈ ਨਾ, ਉਹਦਾ ਐਂਡ ਹੋ ਗਿਆ। ਅੱਛਾ। ਤੇ ਇਹ Swarn Tehna ਜੀ ਦੀ ਇਹ ਵੀਡੀਓ ਹੈ, ਜਿਹਦੇ ਵਿੱਚ ਉਹ ਦੱਸ ਰਹੇ ਨੇ ਕਿ ਉਹ ਗ੍ਰਿਫਤਾਰ ਹੋ ਗਈ ਹੈ ਤੇ ਅੱਗੇ ਉਹਦੇ ਨਾਲ ਕੀ ਕੀਤਾ ਜਾ ਰਿਹਾ। ਤੇ ਇਸ ਚੀਜ਼ ਦੀ ਸਾਰੀ ਤਫਸੀਲ ਇਸ ਵੀਡੀਓ 'ਚ ਮੌਜੂਦ ਹੈ। ਆਪਾਂ ਪਹਿਲੇ ਵੀਡੀਓ ਦੇਖਨੇ ਆਂ ਤੇ ਉਸ ਤੋਂ ਬਾਅਦ ਅਸੀਂ ਆਪਣੇ ਵਿਚਾਰ ਵੀ ਸਾਂਝੇ ਕਰਾਂਗੇ। ਉਮੀਦ ਹੈ ਕਿ ਦੋਸਤ ਸਾਡੇ ਨਾਲ ਜੁੜੇ ਰਹਿਣਗੇ।
ਮੰਜੇ ਦੇ ਉੱਤੇ ਬੈਠੀ ਜਿਹੜੀ ਔਰਤ ਨੂੰ ਤੁਸੀਂ ਦੇਖ ਰਹੇ ਆ, ਇਹ Sarbjit Kaur ਆ। ਉਹ Sarbjit Kaur ਜਿਹੜੀ ਕਿ ਨਵੰਬਰ ਦੇ ਪਹਿਲੇ ਹਫ਼ਤੇ ਪਿਛਲੇ ਸਾਲ ਗਈ ਸੀ ਪਾਕਿਸਤਾਨ ਦੇ ਵੱਲ ਤੇ ਉੱਥੇ ਜਾ ਕੇ ਨੂਰ ਹੁਸੈਨ ਬਣ ਗਈ। ਇਹ ਆਪਦੇ ਘਰ ਦੇ ਵਿੱਚ ਮੰਜੇ ਤੇ ਨਹੀਂ ਬੈਠੀ। ਖਬਰਾਂ ਇਹ ਆਈਆਂ ਕਿ ਇਹਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਥਾਣੇ ਦੇ ਵਿੱਚ ਆ ਤੇ ਥਾਣੇ ਦੇ ਵਿੱਚੋਂ ਇਹਦੀ ਪਹਿਲੀ ਫੋਟੋ ਆਈ ਆ। ਪਹਿਲੀ ਫੋਟੋ ਵੇਖ ਕੇ ਮੈਂ ਵੀ ਹੈਰਾਨ ਹੋਇਆ ਵੀ ਪਾਕਿਸਤਾਨ ਦੇ ਥਾਣੇ ਦੇ ਵਿੱਚ ਮੰਜੇ ਦੇ ਉੱਤੇ ਬਿਠਾਈ ਆ। ਬੰਦਾ ਕਹਿੰਦਾ ਭੁੰਜੇ ਬਿਠਾਈ ਆ, ਬੰਦਾ ਕਹਿੰਦਾ ਬੈਂਚ ਤੇ ਬਿਠਾਈ ਆ, ਬੰਦਾ ਕਹਿੰਦਾ ਕੁਰਸੀ ਤੇ ਬਿਠਾਈ ਆ, ਬੰਦਾ ਕਹਿੰਦਾ ਵੀ ਚੌਂਕੜੀ ਮਾਰ ਕੇ ਬੈਠੀ ਆ। ਪਰ ਹੋ ਸਕਦਾ ਵੀ ਭਾਈ ਮੰਜੇ ਦੇ ਉੱਤੇ ਹੀ ਬਿਠਾਇਆ ਹੋਵੇ। ਪਰ ਕਹਿਣ ਦਾ ਭਾਵ ਇਹ ਜੀ ਕਿ ਉਹਨੂੰ ਇਸ਼ਕ ਰਾਸ ਨਹੀਂ ਆਇਆ। ਅੱਗ ਦੇ ਦਰਿਆ ਵਰਗਾ ਇਸ਼ਕ ਇਹ ਤਰਨ ਦੀ ਕੋਸ਼ਿਸ਼ ਕੀਤੀ ਤੇ ਤਰ ਕੇ ਇਹ ਪਰਲੇ ਪਾਰ ਵੀ ਚਲੀ ਗਈ, ਪਰ ਉੱਥੇ ਇਹਨੂੰ ਇਸ਼ਕ ਮਾਫਕ ਨਹੀਂ ਆਇਆ ਤੇ ਹੁਣ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। Sarbjit Kaur ਦਾ ਪਿੰਡ ਹੈ ਜੀ ਅਮਾਨੀਪੁਰ, ਜ਼ਿਲ੍ਹਾ ਕਪੂਰਥਲਾ ਦੇ ਵਿੱਚ। ਤੇ ਜਦੋਂ ਇਹ ਜਥਾ ਜਿਹੜਾ ਕਿ ਇਧਰਲੇ ਪਾਸਿਓਂ ਪਰਲੇ ਪਾਰ ਗਿਆ ਸੀ ਤੇ ਉਹ ਜਥੇ ਦੇ ਵਿੱਚ ਗਈ ਸੀ ਧਾਰਮਿਕਤਾ ਦੇ ਨਾਂ ਦੇ ਉੱਤੇ, ਤੇ ਬਾਅਦ ਦੇ ਵਿੱਚ ਇਹਨੇ ਆਪਦੇ ਇਸ਼ਕ ਨੂੰ ਪੁਗਾਉਣਾ ਸ਼ੁਰੂ ਕੀਤਾ। ਇਹ ਉੱਥੋਂ ਫਰਾਰ ਹੋ ਗਈ। ਨਾਸਰ ਹੁਸੈਨ ਦੇ ਨਾਲ ਇਹਨੇ ਜਾ ਕੇ ਨਿਕਾਹ ਕਰਵਾ ਲਿਆ ਤੇ ਫਿਰ ਇਹਦੇ ਪਿੰਡ ਦੇ ਵਿੱਚੋਂ ਵੀ ਖਬਰਾਂ ਬੜੀਆਂ ਆਈਆਂ ਕਿ ਪਿੰਡ ਵਾਲੇ ਵੀ ਇਸ ਗੱਲ ਦੇ ਉੱਤੇ ਲਾਹਨਤਾਂ ਪਾਉਂਦੇ ਆ ਵੀ ਇਹਨੇ ਇੱਧਰ ਚੰਦ ਚਾੜ੍ਹਿਆ ਤੇ ਸਾਡੇ ਵਾਲੇ ਨੇ ਕਰਤੂਤ ਇੱਧਰਲੇ ਪਾਸੇ ਮਾੜੀ ਕੀਤੀ ਆ। ਪਰ ਇਹ ਦੋਵੇਂ ਜਾਣੇ ਘਰੋਂ ਭੱਜੇ ਰਹੇ। ਫਿਰ ਵਿੱਚ ਵਿਚਾਲੇ ਜੇ ਖਬਰਾਂ ਇਹ ਵੀ ਆਈਆਂ ਕਿ ਜਿਹੜੇ ਪਾਕਿਸਤਾਨ ਦੇ ਕੁਝ ਕੁ ਨੇਤਾ, ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜੀ ਭਾਰਤ ਦੇ ਵਿੱਚੋਂ ਔਰਤ ਆਈ ਆ, ਕੀ ਪਤਾ ਉਹ ਕਿਹੜੇ ਮਨਸ਼ੇ ਤਹਿਤ, ਕਿਹੜੇ ਏਜੰਡੇ ਤਹਿਤ ਆਈ, ਇਹਦੇ ਬਾਰੇ ਪੜਤਾਲ ਹੋਣੀ ਚਾਹੀਦੀ ਆ। ਪਰ ਪੜਤਾਲ ਤਾਂ ਹੋਊਗੀ ਜੇਕਰ ਇਹ ਦੋਵੇਂ ਜਾਣੇ ਲੱਭਣਗੇ। ਯਾਨੀ ਕਿ ਇਹ ਮੀਆਂ ਬੀਵੀ ਲੱਭਦੇ ਨਹੀਂ ਸੀ ਤੇ ਹੁਣ ਪਿੰਡ ਫੇਰੇਵਾਲੀ ਦੇ ਵਿੱਚੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੋਂ ਦੀਆਂ ਏਜੰਸੀਆਂ ਦੇ ਵੱਲੋਂ ਤੇ ਉੱਥੋਂ ਦੀ ਪੁਲਿਸ ਦੇ ਵੱਲੋਂ ਸਾਂਝਾ ਮਿਸ਼ਨ ਚਲਾ ਕੇ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਤੋਂ ਬਾਅਦ ਕਹਿੰਦੇ ਜੀ ਇਹਨਾਂ ਦੋਵਾਂ ਨੂੰ ਥਾਣੇ ਦੇ ਵਿੱਚ ਲਿਆਂਦਾ ਗਿਆ। ਇਹਨਾਂ ਦੇ ਕੋਲੋਂ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਗੰਭੀਰਤਾ ਦੇ ਨਾਲ, ਬਰੀਕੀ ਦੇ ਨਾਲ ਛਾਣਬੀਣ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਤੁਹਾਡਾ ਏਜੰਡਾ ਕੀ ਸੀ, ਤੂੰ ਜਥੇ ਦੇ ਵਿੱਚ ਕਿਉਂ ਆਈ, ਕਿੰਨੀ ਦੇਰ ਤੋਂ ਨਾਸਰ ਹੁਸੈਨ ਦੇ ਸੰਪਰਕ ਦੇ ਵਿੱਚ ਆ, ਤੇਰੇ ਮਕਸਦ ਕੀ ਕੀ ਆ। ਤੇ ਕਹਿੰਦੇ ਵੀ ਜਦੋਂ ਆਹ ਸਾਰੀ ਗੱਲਬਾਤ ਤੈਅ ਹੋ ਗਈ, ਸਾਰੀ ਗੱਲਬਾਤ ਕਲੀਅਰ ਹੋ ਗਈ, ਤੇ ਫਿਰ ਜਿਹੜੇ ਪੈਰੀਂ ਆਈ ਸੀ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਰੇਂਜਰਸ ਦੇ ਵੱਲੋਂ ਓਨੀ ਪੈਰੀਂ ਇਹਨੂੰ ਵਾਪਸ ਭਾਰਤ ਦੇ ਵਿੱਚ ਭੇਜਿਆ ਜਾ ਰਿਹਾ। ਇਹਨੂੰ BSF ਦੇ ਹਵਾਲੇ ਛੇਤੀ ਕਰ ਦਿੱਤਾ ਜਾਣਾ, ਜਿਹੜੀਆਂ ਕਿ ਹੁਣ ਤੱਕ ਦੀਆਂ ਖਬਰਾਂ ਆਈਆਂ। ਤੇ ਜੇ ਇਹ ਕੁਝ ਹੋਇਆ ਤੇ ਫਿਰ ਉਹ ਗੱਲ ਹੋਈ ਵੀ ਨਾਲੇ 100 ਗੰਢੇ ਖਾਧੇ ਤੇ ਨਾਲੇ 100 ਛਿੱਤਰ ਖਾਧੇ।
ਬਦਨਾਮੀ ਇੱਧਰ ਵੀ ਬਹੁਤ ਖੱਟੀ, ਬਦਨਾਮੀ ਉੱਧਰ ਵੀ ਖੱਟੀ, ਉੱਧਰੋਂ ਆ ਕੇ ਇੱਧਰ ਫੇਰ ਖੱਟਣੀ ਆ। ਕਹਿਣ ਦਾ ਭਾਵ ਏ ਜੀ ਕਿ Sarbjit Kaur ਸਾਡੇ ਕੋਲੇ ਇੱਕ ਇਹੋ ਜਿਹੀ ਉਦਾਹਰਨ ਆ ਵੀ ਜੇ ਸਿਰ ਦੇ ਵਿੱਚ ਸੁਆਹ ਪਵਾਉਣੀ ਹੋਵੇ ਤੇ ਜਿੱਥੇ ਚੀਰ ਕੱਢਿਆ ਹੋਵੇ, ਖਾਸ ਕਰਕੇ ਉਸ ਥਾਂ ਤੇ ਪਵਾਉਣੀ ਹੋਵੇ, ਤਾਂ ਫਿਰ ਤੁਸੀਂ ਨੂਰ ਹੁਸੈਨ ਬਣ ਲਓ, ਫਿਰ ਤੁਸੀਂ Sarbjit Kaur ਤੋਂ ਨੂਰ ਹੁਸੈਨ ਬਣ ਲਓ। Sarbjit Kaur ਦੇ ਕੋਲੇ ਵੀਜ਼ਾ ਅੱਗੇ ਨਹੀਂ ਵਧਿਆ। ਕੁਝ ਲੋਕ ਇਹ ਵੀ ਗੱਲ ਕਹਿੰਦੇ ਆ, ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਜਿਹੜੇ ਉਹਦੇ ਉੱਤੇ ਸ਼ੱਕ ਆ, ਉਹਦੇ ਆਧਾਰ ਦੇ ਉੱਤੇ ਇਹਨੂੰ ਇੰਡੀਆ ਭੇਜਿਆ ਜਾ ਰਿਹਾ। ਪਰ ਮੁੱਢਲੀ ਜਾਣਕਾਰੀ ਇਹੀ ਆ ਕਿ ਇਹਦਾ ਵੀਜ਼ਾ ਐਕਸਟੈਂਡ ਨਹੀਂ ਹੋਇਆ, ਜਿਹਦੇ ਕਰਕੇ ਇਹਨੂੰ ਇੰਡੀਆ ਦੇ ਵਿੱਚ ਵਾਪਸ ਭੇਜਿਆ ਜਾ ਰਿਹਾ। ਨਹੀਂ ਤਾਂ ਇਸ ਤੋਂ ਪਹਿਲਾਂ ਕਿਰਨ ਬਾਲਾ ਵੀ ਗਈ ਸੀ, ਉਹ ਵੀ ਜਥੇ ਦੇ ਵਿੱਚ ਗਈ ਸੀ, ਪਰ ਉਹ ਅੱਜ ਤੱਕ ਉਸੇ ਥਾਂ ਤੇ ਰਹਿੰਦੀ ਆ। ਆਪਦੀ ਜ਼ਿੰਦਗੀ ਔਖੀ ਆ, ਸੌਖੀ ਆ, ਵਧੀਆ ਮਾੜੀ ਆ, ਇਹਦੇ ਬਾਰੇ ਪਤਾ ਨਹੀਂ ਗਾ, ਪਰ ਉਹ ਉੱਥੇ ਰਹਿੰਦੀ ਆ। ਪਰ ਜੇ ਸਰਬਜੀਤ ਨੂੰ ਇੰਡੀਆ ਵਾਪਸ ਭੇਜਣ ਦੀ ਤਿਆਰੀ ਕੀਤੀ ਗਈ ਆ, ਉੱਥੋਂ ਦੇ ਥਾਣੇ ਦੇ ਵਿੱਚ ਹਾਲੇ ਤੱਕ ਇਹ ਬੈਠੀ ਆ, ਇਹਦੇ ਕੋਲੋਂ ਸਵਾਲਾਂ ਦੀ ਵਾਛੜ ਕੀਤੀ ਜਾ ਰਹੀ ਹੈ, ਉੱਤਰ ਪੁੱਛੇ ਜਾ ਰਹੇ ਆ। ਇਹਦਾ ਮਤਲਬ ਇਹ ਆ ਕਿ ਇਹਦਾ ਵੀਜ਼ਾ ਨਹੀਂ ਵਧਿਆ, ਇਹ 2 ਨੰਬਰ ਦੇ ਵਿੱਚ ਰਹਿ ਰਹੀ ਆ। ਤੇ ਪਿਛਲੇ ਦਿਨੀਂ ਇਹ ਆਵਾਜ਼ ਉੱਠੀ ਸੀ ਕਿ ਉਹਦੇ ਵੀਜ਼ੇ ਦੇ ਵਿੱਚ ਵਾਧਾ ਨਹੀਂ ਹੋਇਆ, ਵੀਜ਼ੇ ਦੀ ਮਿਆਦ ਦੇ ਵਿੱਚ ਵਾਧਾ ਨਹੀਂ ਹੋਇਆ। ਕਈ ਲੋਕਾਂ ਨੇ, ਪਾਕਿਸਤਾਨ ਦੇ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਦੇਖੋ ਜੀ, ਇਧਰਲੇ ਪਾਸੇ ਕਿੰਨੀ ਵੱਡੀ ਇਸ਼ਕ ਦੀ ਖਿੱਚ ਆ ਕਿ ਇੱਕ ਔਰਤ ਚੜ੍ਹਦੇ ਪੰਜਾਬ ਦੇ ਵਿੱਚੋਂ ਲਹਿੰਦੇ ਪੰਜਾਬ ਦੇ ਵਿੱਚ ਆ ਗਈ। ਅਸਲ ਦੇ ਵਿੱਚ ਉਹਨਾਂ ਵੀਰਾਂ ਨੂੰ ਵੀ ਮੇਰੀ ਬੇਨਤੀ ਆ ਕਿ ਇਹ ਨਾ ਕੋਈ ਇਸ਼ਕ ਦੀ ਖਿੱਚ ਨਹੀਂ, ਇਹਨੂੰ ਮੂਰਖਤਾ ਦੀ ਖਿੱਚ ਕਹਿੰਦੇ ਆ। ਤੁਹਾਡੇ ਵਾਲੇ ਪਾਸਿਓਂ ਜੇਕਰ ਇਧਰਲੇ ਪਾਸੇ ਕੋਈ ਇਵੇਂ ਆਵੇ, ਅਸੀਂ ਇਹ ਨਹੀਂ ਗੱਲ ਕਹਾਂਗੇ ਵੀ ਇਸ਼ਕ ਦੀ ਖਿੱਚ ਆ। ਤੁਹਾਡਾ ਇਸ਼ਕ ਹੈ, ਤੁਸੀਂ ਸੱਚਾ ਇਸ਼ਕ ਕਰਦੇ ਹੋ, ਤੁਹਾਡੀ ਪਰਸਨਲ ਗੱਲ ਆ, ਪਰ ਤੁਸੀਂ ਉਹਦੇ ਲਈ ਧਰਮ ਦੀ ਵਰਤੋਂ ਨਹੀਂ ਕਰ ਸਕਦੇ। ਜੇਕਰ ਕੋਈ ਮੁਸਲਿਮ ਔਰਤ ਤੇ ਇਧਰਲੇ ਪਾਸੇ ਆਵੇ ਜਾਂ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾਵੇ, ਤੇ ਆਵੇ ਜਾਵੇ ਉਹ ਧਾਰਮਿਕਤਾ ਦੇ ਨਾਂ ਦੇ ਉੱਤੇ ਵੀ ਮੈਂ ਤਾਂ ਜੀ ਫਲਾਣੀ ਮਸਜਿਦ ਦੇ ਵਿੱਚ ਜਾਣਾ, ਮੈਂ ਤਾਂ ਜੀ ਫਲਾਣੇ ਸਮਾਗਮ ਦੇ ਵਿੱਚ ਜਾਣਾ, ਮੈਂ ਮੁਸਲਿਮ ਧਰਮ ਦੇ ਮੁਤਾਬਕ ਜਾਣਾ ਫਲਾਣੇ ਸਮਾਗਮ ਦੇ ਵਿੱਚ, ਤੇ ਕਰੇ ਉਹ ਆਪਦਾ ਇਸ਼ਕ, ਤਾਂ ਤੁਹਾਡੇ ਮਨ ਦੇ ਵਿੱਚ ਸਵਾਲ ਪੈਦਾ ਹੋਣਾ ਕਿ ਭਾਈ ਤੂੰ ਇਹ ਕੰਮ ਕਰਨਾ ਸੀ ਤਾਂ ਆਪਦਾ ਇਸ਼ਕ ਵੱਖਰੇ ਰੂਪ ਦੇ ਵਿੱਚ ਕਰ, ਤੂੰ ਧਾਰਮਿਕਤਾ ਦੀ ਵਰਤੋਂ ਕਿਉਂ ਕਰ ਰਹੀ ਆ, ਤੂੰ ਆਸਥਾ ਦੀ ਵਰਤੋਂ ਕਿਉਂ ਕਰ ਰਹੀ ਆ? ਉਹੀ ਗੱਲ ਇਧਰਲੇ ਪਾਸੇ ਰਹਿੰਦੇ ਸਾਡੇ ਭੈਣਾਂ ਵੀਰਾਂ ਦੇ ਮਨ ਦੇ ਵਿੱਚ ਆ, ਜਿਹੜੇ ਕਿ ਚੜ੍ਹਦੇ ਪੰਜਾਬ ਦੇ ਵਸਨੀਕ ਆ, ਵੀ ਤੂੰ ਇਸ਼ਕ ਕਰਨਾ ਇੱਕ ਥਾਂ ਤੇ ਤੇਰੀ ਮਰਜ਼ੀ, ਤੂੰ ਚਾਰ ਥਾਵਾਂ ਤੇ ਇਸ਼ਕ ਕਰਨਾ ਤੇਰੀ ਮਰਜ਼ੀ, ਤੂੰ ਕਿਤੇ ਰਹਿਣਾ ਤੇਰੀ ਮਰਜ਼ੀ, ਨਿਕਾਹ ਕਰਵਾਉਣਾ ਤੇਰੀ ਮਰਜ਼ੀ, ਪਾਕਿਸਤਾਨ ਜਾਣਾ ਤੇਰੀ ਮਰਜ਼ੀ, ਰਹਿਣਾ ਉੱਥੇ ਤੇਰੀ ਮਰਜ਼ੀ, ਨਹੀਂ ਰਹਿਣਾ ਤੇਰੀ ਮਰਜ਼ੀ, ਪਰ ਤੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਰਤੋਂ ਤਾਂ ਨਹੀਂ ਸੀ ਕਰਨੀ, ਤੂੰ ਆਸਥਾ ਦੀ ਵਰਤੋਂ ਤਾਂ ਨਹੀਂ ਕਰਨੀ ਸੀ, ਤੂੰ ਨਨਕਾਣਾ ਸਾਹਿਬ ਨੂੰ ਜਾਂਦੀ ਹੋਈ ਸੰਗਤ ਦੇ ਨਾਲ ਜਾਣ ਦੀ ਗੱਲ ਤਾਂ ਨਹੀਂ ਕਰਨੀ ਸੀ। ਜਦੋਂ ਤੇਰੇ ਏਜੰਡੇ ਹੋਰ ਆ ਤੇ ਫਿਰ ਤੂੰ ਜਦੋਂ ਉਹਨਾਂ ਏਜੰਡਿਆਂ ਦੇ ਉੱਤੇ ਤੁਰਨਾ ਤੇ ਫਿਰ ਧਾਰਮਿਕਤਾ ਦੀ ਵਰਤੋਂ ਕਿਹੜੀ ਗੱਲੋਂ ਕਰਨੀ ਆ? ਗੱਲ ਉਹਦੇ ਇਸ਼ਕ ਦੀ ਨਹੀਂ ਆ, ਉਹਦੇ ਇਸ਼ਕ ਤੋਂ ਕਿਸੇ ਨੂੰ ਸਮੱਸਿਆ ਨਹੀਂ ਆ, ਗੱਲ ਉਹਦੇ ਵੱਲੋਂ ਇਸ਼ਕ ਪੁਗਾਉਣ ਦੀ ਖਾਤਰ ਅਪਣਾਏ ਗਏ ਰਾਹ ਦੇ ਉੱਤੇ ਆ, ਸਵਾਲ ਉਧਰਲੇ ਪਾਸੇ ਆ। ਸੋ ਮੇਰੀ ਇਹਨੂੰ ਵੀ ਤੇ ਇਹਦੇ ਵਰਗੀਆਂ ਨੂੰ ਜਾਂ ਇਹਦੇ ਵਰਗਿਆਂ ਨੂੰ ਇੱਕ ਬੇਨਤੀ, ਵੈਸੇ ਆਸ਼ਿਕ ਇਸ਼ਕ 'ਚ ਅੰਨ੍ਹੇ ਹੁੰਦੇ ਆ, ਉਹਨਾਂ ਨੂੰ ਕਦੇ ਰਾਏ ਦੇਈ ਦੀ ਨਹੀਂ, ਇਹ ਵਕਤ ਖਰਾਬ ਕਰਨ ਵਾਲੀ ਗੱਲ ਆ। ਜਿਹਦੇ ਬਰਾਬਰ ਦੇ ਨਿਆਣੇ ਹੋਣ, ਜੇਕਰ ਉਹਨੂੰ ਇਸ਼ਕ ਇੰਨਾ ਚੜ੍ਹਿਆ ਵੀ ਉਹ ਪਰਲੇ ਪਾਰ ਨੂੰ ਭੱਜ ਗਈ ਆ, ਤੇ ਫਿਰ ਇਹਨਾਂ ਦੇ ਮੂਹਰੇ ਕੋਈ ਤਰਕ ਰੱਖਣ ਦੀ ਤਾਂ ਤੁਕ ਨਹੀਂ ਬਣਦੀ। ਪਰ ਮੇਰੀ ਬੇਨਤੀ ਹੈ ਕਿ ਭਾਵੇਂ ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੋ, ਤੁਹਾਡਾ ਕਿਤੇ ਵੀ ਇਸ਼ਕ ਹੋਵੋ, ਤੁਹਾਨੂੰ ਇਸ਼ਕ ਕਰਨ ਦਾ ਅਧਿਕਾਰ ਹੈਗਾ।
ਪਰ ਤੁਸੀਂ ਗਲਤ ਤਰੀਕੇ ਦੇ ਨਾਲ ਜਾਓ, ਵਰਤੋਂ ਕਰੋ ਕਿਸੇ ਸੰਸਥਾ ਦੀ, ਕਿਸੇ ਅਦਾਰੇ ਦੀ, ਆਸਥਾ ਦੀ, ਤੇ ਇਹ ਗੱਲ ਚੁਭਣ ਵਾਲੀ ਆ। ਸੋ ਜੇਕਰ ਹੁਣ ਸਰਬਜੀਤ ਨੂੰ ਉੱਥੋਂ ਭੇਜ ਦਿੱਤਾ ਜਾਂਦਾ, ਇਹਦਾ ਮਤਲਬ ਇਹ ਆ ਕਿ ਉਹਦੀ ਨਾ ਇੱਧਰਲੇ ਪਾਸੇ ਜੋਗੀ ਰਹੀ, ਨਾ ਉੱਧਰਲੇ ਪਾਸੇ ਜੋਗੀ ਰਹੀ। ਇਹ ਤਾਂ ਹੁਣ ਹੈ ਨਹੀਂ ਕਿ ਅਮਾਨੀਪੁਰ ਪਿੰਡ ਦੇ ਵਿੱਚ ਕੋਠੀ ਦੇ ਬੂਹੇ ਖੁੱਲ੍ਹੇ ਆ ਤੇ ਜਾਓ ਜੀ ਤੇ ਉੱਥੇ ਹੁਣ ਨਜ਼ਾਰੇ ਨਾਲ ਰਵਾਂਗੇ। ਇਹਦਾ ਮਤਲਬ ਇਹ ਜਾਂ ਤਾਂ ਕੋਈ ਆਸ਼ਰਮ ਹੋਊਗਾ ਤੇ ਜਾਂ ਫਿਰ ਕੋਈ ਨਾ ਕੋਈ ਗੁਪਤ ਤਰੀਕੇ ਦੇ ਨਾਲ ਪੰਜਾਬ ਤੋਂ ਬਾਹਰਲੀ ਹੋਰ ਥਾਂ ਹੋਊਗੀ, ਮੈਨੂੰ ਨਿੱਜੀ ਤੌਰ ਤੇ ਇਉਂ ਲੱਗਦਾ। ਪਰ ਕੁੱਲ ਮਿਲਾ ਕੇ ਇੰਨੀ ਜਾਣਕਾਰੀ ਆਈ ਆ ਕਿ ਉੱਥੇ ਪੁਲਿਸ ਨੇ ਫੜ ਲਈ ਆ। ਜਾਣਕਾਰੀਆਂ ਇਹ ਵੀ ਸੀ ਵੀ ਕੁਝ ਕੁ ਘੰਟਿਆਂ ਬਾਅਦ ਇੰਡੀਆ ਨੂੰ ਸੌਂਪੀ ਜਾ ਸਕਦੀ ਆ ਤੇ ਉੱਥੇ ਇਹਦੀ ਕੋਈ ਥੌ ਟਿਕਾਣਾ ਨਹੀਂ ਹੈਗਾ ਤੇ ਉੱਥੇ ਇਹਨੂੰ ਰਹਿਣ ਦਾ ਅਧਿਕਾਰ ਨਹੀਂ ਹੈਗਾ, ਜਿੰਨੀ ਕੁ ਜਾਣਕਾਰੀ ਆਈ ਆ। ਬਾਕੀ ਜਿਵੇਂ ਜਿਵੇਂ ਹੋਰ ਮੁਕੰਮਲ ਜਾਣਕਾਰੀ ਆਈ, ਉਹ ਵੀ ਸਾਂਝੀ ਕਰਾਂਗੇ। ਪਰ ਪੰਜਾਬ ਦੇ ਬਾਰੇ ਪਿਛਲੇ ਕਈ ਮਹੀਨਿਆਂ ਤੋਂ ਨਹੀਂ, ਕਈ ਸਾਲਾਂ ਤੋਂ ਅਸੀਂ ਚਰਚਾ ਕਰਦੇ ਹਾਂ ਵੀ ਇੱਥੇ ਬੰਦੇ ਦੇ ਗੋਲੀ ਕਦੋਂ ਤੇ ਕੌਣ ਮਾਰ ਜੇ ਪਤਾ ਨਹੀਂ। ਕੱਲ੍ਹ ਅਸੀਂ ਖਬਰ ਸਾਂਝੀ ਕੀਤੀ ਸੀ, ਸਰਪੰਚ ਆ ਜਿਹੜਾ ਜਗਮਲ ਸਿੰਘ, ਜਿਹੜਾ ਕਿ ਵਲਟੋਹਾ ਪਿੰਡ ਦਾ ਸਰਪੰਚ ਆ, ਕੁੜੀ ਵਾਲਿਆਂ ਦੇ ਵੱਲੋਂ ਵਿਆਹ 'ਚ ਗਿਆ ਸੀ ਤੇ ਮੈਰਿਜ ਪੈਲੇਸ ਦੇ ਵਿੱਚ ਬੈਠਾ ਖਾਣਾ ਖਾ ਰਿਹਾ ਸੀ। ਮਗਰਲੇ ਪਾਸੋਂ ਬਦਮਾਸ਼ਾਂ ਨੇ ਆ ਕੇ ਗੋਲੀਆਂ ਮਾਰਤੀਆਂ, ਕਤਲ ਕਰਤਾ।
ਉਹਦਾ
ਸਸਕਾਰ ਨਹੀਂ ਹਲੇ ਤੱਕ ਹੋਇਆ ਤੇ ਅੱਜ ਲੁਧਿਆਣੇ ਦੇ ਵਿੱਚ ਇੱਕ ਮੁੰਡਾ ਮਾਰਤਾ। ਉਹ ਕਹਿੰਦੇ ਜੀ ਕਬੱਡੀ ਖਿਡਾਰੀਆਂ ਦੀ ਮਦਦ ਕਰਦਾ ਸੀ ਤੇ ਇਸ ਕਰਕੇ ਇਸ 32-33 ਸਾਲ ਦੇ ਮੁੰਡੇ ਨੇ ਗੋਲੀਆਂ ਮਾਰੀਆਂ ਤੇ ਲਾਸ਼ ਉਹਦੀ ਖੇਤਾਂ ਦੇ ਵਿੱਚੋਂ ਮਿਲੀ ਆ। ਸਵਾਲ ਇਹ ਪੈਦਾ ਹੁੰਦਾ ਜੀ, ਕੀ ਪੰਜਾਬ ਦੇ ਵਿੱਚ ਰਹਿਣਾ ਚਾਹੀਦਾ? ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਅਸੀਂ ਪੰਜਾਬ ਤੇ ਮਾਣ ਕਰਦੇ ਹਾਂ, ਪਰ ਕੀ ਪੰਜਾਬ ਰਹਿਣ ਲਾਇਕ ਰਹਿ ਗਿਆ? ਕੀ ਤੁਸੀਂ ਕਿਸੇ ਵੀ ਕੰਮ ਦੇ ਵਿੱਚ ਖੁੱਲ੍ਹ ਕੇ ਵਿਚਰ ਸਕਦੇ ਹੋ? ਜੇ ਤੁਸੀਂ ਕਾਮਯਾਬ ਹੋ ਗਏ, ਕੀ ਤੁਸੀਂ ਪੰਜਾਬ ਦੇ ਵਿੱਚ ਤਰੱਕੀ ਦਾ ਆਨੰਦ ਲੈ ਸਕਦੇ ਹੋ? ਜੇ ਤੁਸੀਂ ਫੇਲ ਹੋ ਗਏ ਤਾਂ ਕੀ ਤੁਸੀਂ ਪੰਜਾਬ ਦੇ ਵਿੱਚ ਕਿਸੇ ਵੱਲੋਂ ਪੈਰਾਂ ਸਿਰ ਕੀਤੇ ਜਾਓਗੇ? ਜਿਹੜੇ ਇਨਵੈਸਟਮੈਂਟ ਕਰਨ ਆਉਣਗੇ ਜਾਂ ਆ ਰਹੇ ਆ, ਕੀ ਉਹ ਪੰਜਾਬ ਦੇ ਵਿੱਚ ਸੁਰੱਖਿਅਤ ਹੋਣਗੇ? ਕੀ ਪੰਜਾਬ ਦੇ ਵਿੱਚ ਅੱਜ ਨਾਮਣੇ ਵਾਲਾ ਖਿਡਾਰੀ ਅਖਵਾਉਣਾ ਇਹ ਸੌਖਾ ਕੰਮ ਆ ਤੇ ਜ਼ਿੰਦਗੀ ਜਿਉਣ ਦਾ ਮੌਕਾ ਮਿਲੂਗਾ ਉਹਨੂੰ? ਕੀ ਪੰਜਾਬ ਦੇ ਵਿੱਚ ਸੁਪਰ ਹਿੱਟ ਗਾਇਕ ਹੋਣਾ ਗੁਨਾਹ ਨਹੀਂ ਬਣ ਗਿਆ? ਕੀ ਪੰਜਾਬ ਦੇ ਵਿੱਚ ਸੁਪਰ ਹਿੱਟ, ਤੁਸੀਂ ਕਹਿ ਰਹੇ ਹੋ ਵੀ ਬਹੁਤ ਅੱਗੇ ਨਿਕਲਿਆ ਹੋਇਆ ਰੀਅਲ ਅਸਟੇਟ ਕਾਰੋਬਾਰੀ ਆ, ਇਹ ਕੰਮ ਸੌਖਾ? ਕੀ ਪੰਜਾਬ ਦੇ ਵਿੱਚ ਮਸ਼ਹੂਰ ਸੁਨਿਆਰ ਭਾਈਚਾਰੇ ਦੇ ਵਿੱਚੋਂ ਇੱਕ ਹੋਣਾ ਇਹ ਕੰਮ ਕੋਈ ਵਧੀਆ? ਇਉਂ ਲੱਗਦਾ ਵੀ ਅੱਜ ਮਸ਼ਹੂਰੀ ਆ ਜਿਹੜੀ ਉਹ ਗੁਨਾਹ ਬਣ ਗਈ ਆ। ਇਉਂ ਲੱਗਦਾ ਵੀ ਜੇ ਮਸ਼ਹੂਰ ਹੋਵੋਗੇ ਤਾਂ ਫਿਰ ਤੁਹਾਡੇ ਗੋਲੀ ਵੱਜੂਗੀ। ਪਹਿਲੇ ਵੇਲਿਆਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਜਦੋਂ ਕਿਤੇ ਕੋਈ ਲੜਾਈ ਹੁੰਦੀ ਸੀ, ਉਹ ਲੜਾਈ ਦੇ ਵਿੱਚ ਬੰਦੇ ਫੱਟੜ ਹੁੰਦੇ ਸੀ, ਬੰਦੇ ਪੰਜਾਬੀਆਂ ਦੇ ਸੁਭਾਅ 'ਚ ਲੜਨਾ, ਪਰ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਐ ਮਿੰਟਾਂ ਸਕਿੰਟਾਂ ਦੇ ਵਿੱਚ ਕਤਲ ਕਰ ਜਾਣਾ ਨਹੀਂ ਸੀਗਾ, ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਖੇਡ ਬਣੀ ਪਈ ਆ। ਪਤਾ ਹੀ ਕੋਈ ਨਹੀਂ ਵੀ ਤੁਸੀਂ ਉੱਥੇ ਜਾਂਦੇ ਤੁਹਾਡੇ ਗੋਲੀ ਕੌਣ ਮਾਰ ਜੇ। ਤੇ ਹੈਰਾਨੀ ਇਸ ਗੱਲ ਦੀ ਆ, ਬੰਦਾ ਮਾਰ ਦਿੱਤਾ ਜਾਂਦਾ, ਬੰਦੇ ਦੀ ਲਾਸ਼ ਲੈ ਕੇ ਟੱਬਰ ਦੇ ਜੀ ਸੜਕ 'ਚ ਬਹਿੰਦੇ ਆ, ਪੁਲਿਸ ਦੇ ਉੱਤੇ ਦਬਾਅ ਬਣਦਾ ਵੀ ਕਾਤਲ ਫੜੋ, ਅਸੀਂ ਤਾਂ ਸੰਸਕਾਰ ਕਰਾਂਗੇ।
ਇੱਕ ਅੱਧਾ ਫੜਿਆ ਜਾਂਦਾ, ਇੱਕ ਅੱਧੇ ਦਾ ਐਨਕਾਊਂਟਰ ਹੁੰਦਾ, ਜਦੋਂ ਤੱਕ ਇਹਦਾ ਭੋਗ ਪੈਂਦਾ ਉਦੋਂ ਤੱਕ ਇੱਕ ਕਤਲ ਹੋਰ ਹੋ ਜਾਂਦਾ। ਤੇ ਪੰਜਾਬ ਦੇ ਵਿੱਚ ਲੜੀ ਬਣੀ ਹੋਈ ਆ, ਕੱਲ੍ਹ ਕਿਸੇ ਦਾ ਕਤਲ, ਅੱਜ ਕਿਸੇ ਦਾ ਕਤਲ, ਪਰਸੋਂ ਕਿਸੇ ਦਾ ਕਤਲ ਹੋਇਆ, ਚੌਥ ਕਿਸੇ ਦਾ ਕਤਲ ਹੋਇਆ। ਪੰਜਾਬ ਕਿਹੜੇ ਪਾਸੇ ਤੁਰਿਆ ਤੇ ਕਿਹੜੇ ਪਾਸੇ ਨੂੰ ਤੁਰ ਪਿਆ। ਰਾਜਨੀਤਿਕ ਲੋਕਾਂ ਨੇ ਇਹਨੂੰ ਆਪਣੇ ਤਰੀਕੇ ਨਾਲ ਵਰਤਣਾ, ਪਰ ਦੁੱਖ ਇਸ ਗੱਲ ਦਾ ਹੁੰਦਾ ਜੀ ਕਿ ਪੰਜਾਬ ਦੇ ਵਿੱਚ ਰਹੂ ਕੌਣ ਆਉਂਦੇ ਸਮੇਂ 'ਚ। ਅਸੀਂ ਅੱਗੇ ਕਹਿੰਦੇ ਹੁੰਦੇ ਸੀ ਵੀ ਭਾਈ ਲੋਕ ਬਾਹਰਲੇ ਮੁਲਕ ਨੂੰ ਭੱਜਦੇ ਰੋਟੀ ਦੀ ਖਾਤਰ। ਮੈਨੂੰ ਹੁਣ ਇਉਂ ਲੱਗਦਾ ਵੀ ਰੋਟੀ ਦੀ ਖਾਤਰ ਬਹੁਤ ਘੱਟ ਲੋਕ ਜਾਂਦੇ ਆ, ਸੁਰੱਖਿਆ ਦੀ ਖਾਤਰ ਜਾਂਦੇ ਆ। ਇੱਥੋਂ ਦੇ ਪੌਣ ਪਾਣੀ ਦੇ ਵਿੱਚ ਆਈ ਹੋਈ ਗਿਰਾਵਟ ਦੇ ਕਰਕੇ ਜਾਂਦੇ ਆ। ਬੰਦਾ ਚਾਰ ਰੋਟੀਆਂ ਦੀ ਥਾਂ ਤੇ ਤਿੰਨ ਖਾ ਲੂ, ਤਿੰਨ ਦੀ ਥਾਂ ਤੇ ਡੇਢ ਖਾ ਲੂ। ਜੇ ਇੱਥੇ ਕਨਾਲ ਦੀ ਕੋਠੀ ਛੱਡ ਕੇ ਤੇ ਉੱਥੇ ਇੱਕ ਕਮਰੇ ਦੀ ਬੇਸਮੈਂਟ ਦੇ ਵਿੱਚ ਰਹਿੰਦੇ ਆ, ਕਿਰਾਏ ਤੇ ਰਹਿੰਦੇ ਆ 10-10 ਸਾਲ, 12-12 ਸਾਲ, ਤੇ ਫਿਰ ਗੱਲ ਕੱਲੀ ਰੋਟੀ ਦੀ ਨਹੀਂ ਕਿ ਗੱਲ ਸੁਰੱਖਿਆ ਦੀ ਵੀ ਆ। ਕੋਠੀ ਛੱਡ ਕੇ ਇੱਥੇ ਗਏ ਆ, ਜਿੰਨੇ ਕੁ ਉਹਨਾਂ ਨੇ ਉੱਥੇ ਕਮਾਉਣੇ ਆ ਉਹਦੇ ਨਾਲੋਂ ਵੱਧ ਪੈਸੇ ਤਾਂ ਇੱਥੇ ਕੋਠੀ ਦੇ ਨੁਕਸਾਨ ਦੇ ਰੂਪ 'ਚ ਹੋ ਜਾਣੇ ਆ। ਉਹਦਾ ਪਲਸਤਰ ਡਿੱਗ ਪਿਆ, ਉਹਦੀਆਂ ਜੋੜੀਆਂ ਸਿਉਂ ਖਾ ਗਈਆਂ, ਉਹਦੇ ਤੇ ਕਿਸੇ ਨੇ ਕਬਜ਼ਾ ਕਰ ਲਿਆ, ਉਹਦੇ 'ਚ ਗੰਦ ਮੰਦ ਹੀ ਇੰਨਾ ਪੈ ਗਿਆ, ਕਿਰਾਏਦਾਰ ਬਿਠਾਇਆ ਉਹਨੇ ਗੰਦ ਇੰਨਾ ਪਾਤਾ, ਉਹਦੇ ਵਿੱਚ ਸਿੱਲ ਇੰਨੀ ਆ ਗਈ ਆ। ਮਤਲਬ ਉੱਥੇ ਕਮਾਉਣ ਦੀ ਗੱਲ ਆ ਜਿਹੜੀ, ਉਹ ਇੱਥੇ ਕਿਰਾਏ ਦੇ ਵਿੱਚ ਰਹਿਣ ਵਾਲੇ ਜਾਂ ਜਿਹੜੀ ਛੱਡ ਕੇ ਗਏ ਆ ਉਹਨੂੰ ਲਿਪਣ ਪੋਚਣ ਤੇ ਲੱਗ ਜਾਂਦੇ ਆ। ਇਹਦਾ ਮਤਲਬ ਇਹ ਆ ਕਿ ਲੋਕ ਕੱਲੀ ਰੋਟੀ ਕਮਾਉਣ ਦੇ ਲਈ ਨਹੀਂ ਜਾਂਦੇ, ਲੋਕ ਜ਼ਿੰਦਗੀ ਜਿਉਣ ਲਈ ਜਾਣਾ ਚਾਹੁੰਦੇ ਆ। ਜੇ ਪੰਜਾਬ ਦੇ ਵਿੱਚ ਹੀ ਮਾਹੌਲ ਇੰਨਾ ਸੋਹਣਾ ਬਣ ਜੇ ਵੀ ਭਾਈ ਇੱਥੇ ਕੋਈ ਮਰਦਾ ਨਹੀਂਗਾ, ਇੱਥੇ ਕਿਸੇ ਨੂੰ ਕੋਈ ਮਾਰ ਨਹੀਂ ਸਕਦਾ, ਜੇ ਦੁਬਈ ਵਰਗੇ ਕਾਨੂੰਨ ਇੱਥੇ ਬਣ ਜਾਣ, ਸਾਊਦੀ ਦੇਸ਼ਾਂ ਦੇ ਵਰਗੇ ਇੱਥੇ ਬਣ ਜਾਣ ਕਾਨੂੰਨ, ਤੇ ਫਿਰ ਮੇਰਾ ਖਿਆਲ ਵੀ ਗੱਲ ਹੀ ਹੋਰ ਹੋਵੇ। ਪਰ ਦੁੱਖ ਦੀ ਗੱਲ ਇਹ ਆ ਵੀ ਕਦੇ ਕੋਈ ਸਰਪੰਚ, ਕਦੇ ਕੋਈ ਹੋਰ ਨੇਤਾ, ਕਦੇ ਕੋਈ ਕਲਾਕਾਰ, ਕਦੇ ਕਬੱਡੀ ਖਿਡਾਰੀ, ਕਦੇ ਕੋਈ ਸੁਨਿਆਰਾ, ਕਦੇ ਕੋਈ ਸਰਪੰਚ, ਬਸ ਇਹੋ ਜਿਹੀਆਂ ਖਬਰਾਂ ਹੀ ਆਉਂਦੀਆਂ ਜਿਹੜੀਆਂ ਕਾਲਜਾ ਮੂੰਹ ਨੂੰ ਲੈ ਕੇ ਆਉਂਦੀਆਂ। ਪਤਾ ਨਹੀਂ ਪੰਜਾਬ ਅਸਲ ਅਰਥਾਂ ਦੇ ਵਿੱਚ ਸ਼ਾਂਤੀ ਵਾਲਾ ਕਦੋਂ ਬਣਨਾ।
ਯਾਹੀਆ।
ਹਾਂਜੀ।
ਤੁਸੀਂ ਗੱਲ ਬਾਅਦ ਚੋਂ ਕਰਿਆ ਜੇ, ਮੈਂ ਇੱਕ ਗੱਲ ਕਰਨਾ ਕਿ ਬਈ Swarn Tehna ਜੀ।
ਹਾਂਜੀ।
ਸਭ ਤੋਂ ਪਹਿਲਾਂ ਤੇ ਗਾਡ ਇਹਨਾਂ ਦੀ ਹਿਫਾਜ਼ਤ ਕਰੇ, ਕਿਉਂਕਿ ਵਧੀਆ ਗੱਲ ਕਰਦੇ ਨੇ, ਇਸ ਰਿਐਲਿਟੀ ਤੇ ਗੱਲ ਕਰਦੇ ਨੇ ਤੇ ਬਹੁਤ ਅੱਛੀ ਗੱਲ ਕਰਦੇ ਨੇ।
ਪੰਜਾਬ ਦੇ ਸੁਧਾਰ ਤੇ ਬਹੁਤ ਜ਼ਿਆਦਾ
ਪੰਜਾਬ ਦੇ ਸੁਧਾਰ ਤੇ ਗੱਲ ਕਰਦੇ ਨੇ। ਦੂਸਰਾ ਇਹ ਕਿ ਵਾਕਈ ਯਾਹੀਆ ਪੰਜਾਬ ਨੂੰ ਨਾ ਨਜ਼ਰ ਲੱਗ ਗਈ, ਚਾਹੇ ਚੜ੍ਹਦਾ ਪੰਜਾਬ ਹੈ ਚਾਹੇ ਲਹਿੰਦਾ ਪੰਜਾਬ ਹੈ, ਉਹਨੂੰ ਨਾ ਨਜ਼ਰ ਲੱਗ ਗਈ ਹੈ। ਤੇ ਦੂਸਰੀ ਇੱਕ ਹੋਰ ਗੱਲ ਹੈ ਕਿ ਆਪਣਾ ਜਿਹੜਾ ਲਹਿੰਦਾ ਪੰਜਾਬ ਹੈ ਨਾ, ਇੱਥੇ ਹਾਲਾਤ ਠੀਕ ਨੇ। ਮੈਂ ਜਿਹੜਾ ਦੇਖਿਆ ਯਾਹੀਆ, ਉਹ ਜਿਹੜੀ ਵੀਡੀਓ ਇਹਨਾਂ ਨੇ ਕਿਹਾ ਨਾ ਕਿ ਉਹ ਬੰਦੇ ਨੂੰ ਗੋਲੀ ਮਾਰੀ, ਉਹ ਮੈਂ ਕੱਲ੍ਹ ਫੇਸਬੁੱਕ ਦੀਆਂ ਵੀਡੀਓ ਵੇਖਦਾ ਪਿਆ ਤੇ ਮੇਰੇ ਸਾਹਮਣੇ ਆਈ, ਬੰਦਾ ਇੰਜ ਬੈਠਾ ਜਿਵੇਂ ਸ਼ਾਦੀ ਹਾਲ ਜਿਹੇ 'ਚ ਬੈਠਾ, ਫੰਕਸ਼ਨ ਸੀ ਕੋਈ, ਪਿੱਛੋਂ ਇੱਕ ਮੁੰਡਾ ਆਇਆ, ਉਹਦੇ ਪਿੱਛੇ ਇੱਕ ਹੋਰ ਮੁੰਡਾ ਆਇਆ, ਦੋਨਾਂ ਨੇ ਪਿਸਟਲ ਲੋਡ ਕੀਤੇ ਨੇ ਤੇ ਉਹਦੇ ਨਾ ਇੱਥੇ ਗੋਲੀ ਮਾਰੀ ਉਹਨੇ। ਮੇਰਾ ਖਿਆਲ ਹੈ ਉਹ ਬੰਦਾ ਜਿਹੜਾ ਮਰਿਆ ਨਾ, ਉਹਨੇ ਲਾਲ ਰੰਗ ਦੀ ਪੱਗ ਪਾਈ ਹੋਈ ਸੀ ਤੇ ਮੁੜ ਕੇ ਉਹ ਸਪੀਡ ਲਾ ਗਏ। ਮਤਲਬ ਕਿ ਇੰਨਾ ਆਸਾਨ ਕਤਲ, ਯਾਨੀ ਕਿ ਦੇਖੋ ਨਾ ਕਿ اک ਯਾਰ ਜਾਨ ਦੀ ਯਾਰ ਕੋਈ ਕੀਮਤ ਹੈ।
ਲੇਕਿਨ ਅਗਰ ਆਪਾਂ ਲਹਿੰਦੇ ਪੰਜਾਬ ਦੀ ਗੱਲ ਕਰੀਏ ਜ਼ਕਰੀਆ, ਤੇ ਇੱਥੇ ਨਾ CM Punjab Maryam Nawaz, ਉਹ ਕਾਫੀ ਇਸ ਚੀਜ਼ਾਂ ਤੇ ਇਕਦਾਮ ਕਰ ਰਹੀ ਹੈ। ਮਤਲਬ ਕਿ ਉਹਨੇ CCD ਬਣਾਈ।
ਮੈਂ ਤੁਹਾਨੂੰ ਇੱਥੇ ਮਰੀਅਮ ਨਵਾਜ਼ ਦੀ ਗੱਲ ਸੁਣਾਵਾਂ ਯਾ ਪਿਛਲੇ ਦਿਨਾਂ 'ਚ ਨਾ ਮੰਡੀ ਬਹਾਉਦੀਨ ਇੱਕ ਸ਼ਾਦੀ ਹਾਲ ਦੇ ਵਿੱਚ ਨਾ ਇੱਕ ਗੋਲੀਆਂ ਮਾਰੀ, ਉਹ ਬੰਦਾ ਆਇਆ, ਉਹਨੇ ਇੰਜ ਕਰ ਗੋਲੀਆਂ ਚਲਾਈਆਂ, ਉਹ ਦੂਲ੍ਹੇ ਨੂੰ ਮਾਰਨ ਆਏ ਸੀ, ਦੂਲ੍ਹਾ ਨਹੀਂ ਮਰਿਆ, ਦੂਲ੍ਹੇ ਦਾ ਭਰਾ ਮਰ ਗਿਆ, ਉਹ ਅੱਗੇ ਆ ਗਿਆ, ਉਹਨੂੰ ਗੋਲੀ ਵੱਜ ਗਈ।
ਹਾਂਜੀ, ਮਸਲਾ ਹੋਇਆ, ਸਾਰਿਆਂ ਵੀਡੀਓ
ਯਕੀਨ ਕਰ, ਉਸ ਵਾਕਿਏ ਨੂੰ ਅਜੇ 6 ਦਿਨ ਨਹੀਂ ਹੋਏ, ਉਸ ਬੰਦੇ ਨੂੰ ਲੱਭਿਆ ਉਹਨਾਂ ਨੇ। ਪਹਿਲੋਂ ਤਾਂ ਉਹਨਾਂ ਦੇ ਘਰ ਨੂੰ ਮਸਮਾਰ ਕਰਤਾ CCD ਨੇ। ਫੇਰ ਕੀ ਹੋਇਆ ਕਿ ਉਹ ਬੰਦੇ ਨੂੰ ਲੱਭ ਕੇ ਤੇ ਉਹ ਹਾਲਾਂਕਿ ਉਹ CCD ਦਾ ਇਹ ਕਲੇਮ ਹੈ ਕਿ ਇਹ ਸਾਡੇ ਨਾਲ ਇਹਦਾ ਮੁਕਾਬਲਾ ਸੀ, ਲੇਕਿਨ ਉਹ ਆਪਣਿਆਂ ਦੀ ਗੋਲੀ ਨਾਲ ਮਰਿਆ। ਮਤਲਬ ਕਿ 6 ਦਿਨਾਂ ਦੇ ਵਿੱਚ ਉਹ ਘਰ ਵਾਲਿਆਂ ਨੂੰ ਇਨਸਾਫ ਮਿਲ ਗਿਆ।
ਹਾਂਜੀ।
ਇਨਸਾਫ ਮਤਲਬ ਕਿ ਕਤਲ ਜਿਹਨੇ ਕੀਤਾ ਸੀ, ਉਹ ਵੀ ਆਪ
ਉਹ ਹੋ ਗਿਆ। ਤੇ ਪੰਜਾਬ ਦੇ ਵਿੱਚ ਇਸ ਚੀਜ਼ ਤੇ ਕਾਫੀ ਜ਼ਿਆਦਾ, ਮਤਲਬ ਕਿ ਪਾਕਿਸਤਾਨ ਪੰਜਾਬ ਜਿਹੜਾ ਹੈ, ਲਹਿੰਦਾ ਪੰਜਾਬ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਜ਼ਿਆਦਾ ਇਕਦਾਮ ਕੀਤੇ ਜਾ ਰਹੇ ਨੇ ਤੇ
ਇਸ ਚੀਜ਼ ਤੋਂ ਸਰਾਹਨਾ ਚਾਹੀਦਾ।
ਹਾਂ, ਸੇਫਟੀ ਸਿਕਿਉਰਿਟੀ ਤੇ ਮਰੀਅਮ ਨਵਾਜ਼ ਨੇ ਬੜੇ ਅੱਛੇ ਇਕਦਾਮ ਕੀਤੇ ਨੇ।
ਹੁਣ ਜਿਸ ਦਿਨ ਸਾਲ ਬਦਲਿਆ, ਉਸ ਦਿਨ ਮੇਰਾ ਵੀ ਪਹਿਰਾ ਸੀ। ਹੁਣ ਦੋਸਤੋ, ਸਾਡੇ ਇੱਧਰ ਪੰਜਾਬ ਦੇ ਵਿੱਚ, ਲਹਿੰਦੇ ਪੰਜਾਬ 'ਚ ਅਸੀਂ ਗੱਲ ਨਹੀਂ ਕਰਦੇ, ਅਸੀਂ ਇਹ ਗੱਲ ਕਰਨੇ ਆ ਕਿ ਹਰ ਪਿੰਡ 'ਚ ਹੁਣ ਪਹਿਰਾ ਲੱਗਦਾ। ਹਾਂਜੀ। ਯਾਨੀ ਕਿ ਰਾਤ ਨੂੰ ਵਾਰੀ ਬੰਨ੍ਹੀ ਹੋਈ, ਚਾਰ ਚਾਰ ਘਰਾਂ ਦੇ ਬੰਦਿਆਂ ਨੇ ਪਹਿਰਾ ਦੇਣਾ ਹੁੰਦਾ। ਇੱਕ ਪਿੰਡ ਦੇ 16 ਬੰਦੇ ਹੁੰਦੇ ਨੇ ਜਾਂ ਇੱਕ ਵੱਡਾ ਪਿੰਡ ਤੇ 20 ਬੰਦੇ ਹੁੰਦੇ ਨੇ ਨੁੱਕਰਾਂ ਤੇ ਜਾਂ ਜੋ ਵੀ ਮਾਲ ਓ ਜਾਨ ਦੀ ਹਿਫਾਜ਼ਤ। ਦੂਸਰਾ ਇੱਕ ਹੋਰ ਗੱਲ ਇਹ ਵੀ ਹੈ ਯਾਰ, ਠੀਕ ਹੈ, ਬੰਦੇ ਦਾ ਇੱਕ ਦੂਸਰੇ ਦੇ ਹੁੰਦਾ, ਪੋਲੀਟੀਕਲ ਪਾਰਟੀਆਂ ਦੀ ਵਜ੍ਹਾ ਤੋਂ ਨਾ ਬੰਦੇ ਦਾ ਇੱਕ ਦੂਸਰੇ ਦੇ ਨਾਲ ਇਖਤਲਾਫ ਹੁੰਦਾ, ਹਾਂਜੀ, ਡਿਫਰੈਂਸਿਸ ਹੁੰਦੇ ਨੇ, ਲੇਕਿਨ ਇੱਕ ਚੀਜ਼ ਹੈਗੀ ਹੈ ਕਿ ਕਿਸੇ ਹੱਦ ਤੱਕ ਪੰਜਾਬ ਨੂੰ ਨਾ ਕੰਟਰੋਲ ਕੀਤਾ ਗਿਆ।
ਮਤਲਬ ਕੰਟਰੋਲ ਕੀਤਾ ਜਾ ਰਿਹਾ ਮਰੀਅਮ ਨਵਾਜ਼। ਤੇ ਜੇ ਗੱਲ ਕਰੀਏ ਆਪਾਂ Sarbjit Kaur ਵਾਲੀ ਉਰਫ ਨੂਰ ਹੁਸੈਨ ਵਾਲੀ, ਤੇ ਉਹ ਇੱਕ ਮਤਲਬ ਕਿ ਮਜ਼ਹਬ ਦਾ ਸਹਾਰਾ ਲੈ ਕੇ ਉਹਨੇ ਜੋ ਵੀ ਕੀਤਾ, ਉਹਨੂੰ ਗਲਤ ਹੀ ਕਹਾਂਗੇ।
ਮੈਂ ਤੇ ਇਹ ਵੀ ਕਹਿਣਾ ਕਿ ਇਹ ਇੱਕ ਅਮਲ ਦੇ ਵਿੱਚ ਵੀ ਮਰੀਅਮ ਨਵਾਜ਼ ਸ਼ਾਮਲ ਨੇ ਕਿ ਉਹਨਾਂ ਨੇ ਇਹ ਜਲਦੀ ਉਹਨਾਂ ਨੂੰ ਰਿਕਵਰ ਕੀਤਾ, ਪਕੜਿਆ, ਤੇ ਹੁਣ ਜੋ ਵੀ ਇਹ ਬਾਕੀ ਇੰਡੀਆ ਵਾਲੇ ਜਾਣਨ, ਕਿਉਂਕਿ ਉੱਥੋਂ ਆਈ ਸੀ। ਹਾਂਜੀ। ਕਿਉਂਕਿ ਹਰ ਮੁਲਕ ਨੂੰ ਆਪਣੀ ਸੇਫਟੀ ਸਿਕਿਉਰਿਟੀ ਦੇ 100 ਇਸ਼ੂ ਹੁੰਦੇ ਨੇ।
ਅਸਲ ਗੱਲ ਇਹਦੇ 'ਚ ਜਿਹੜੀ ਸਮਝ ਆਈ ਨਾ, ਉਹ ਇਹ ਵੇ ਕਿ ਵੀ ਉਹਦਾ ਵੀਜ਼ਾ ਖਤਮ ਹੋ ਗਿਆ ਤੇ ਫਿਰ ਕਿਉਂਕਿ ਬਗੈਰ ਵੀਜ਼ੇ ਤੋਂ ਪਾਕਿਸਤਾਨ ਦੇ ਵਿੱਚ ਨਹੀਂ ਰਹਿ ਸਕਦੇ ਤੁਸੀਂ, ਤੇ ਉਹਦੇ ਹਿਸਾਬ ਨਾਲ ਫਿਰ ਜਿਹੜਾ ਪੁਲਿਸ ਨੇ ਕਾਰਵਾਈ ਕੀਤੀ, ਪੁਲਿਸ ਉਦੋਂ ਤਾਂ ਮੇਰੇ ਖਿਆਲ 'ਚ ਕੁਝ ਲੋਕ ਤੇ ਕਹਿਣਗੇ ਇੰਨੀ ਦੇਰ ਪੁਲਿਸ ਨੇ ਕੀ ਕੀਤਾ ਫਿਰ?
ਫਿਰ ਕਿਉਂ ਰਹਿ ਰਹੀ? ਹਾਂ, ਉਹ ਵੀਜ਼ਾ ਤਾਂ ਚੱਲ ਰਿਹਾ ਸੀ।
ਹਾਂਜੀ, ਉਹਦਾ ਵੀਜ਼ਾ ਚੱਲ ਰਿਹਾ ਸੀ, ਉਹ ਰਹਿ ਸਕਦੀ ਸੀ ਤੇ ਪੁਲਿਸ ਨੇ ਫਿਰ ਉਸ ਵਕਤ ਦਾ ਇੰਤਜ਼ਾਰ ਕੀਤਾ ਜਾਂ ਏਜੰਸੀਆਂ ਨੇ ਉਸ ਵਕਤ ਦਾ।
ਪਹਿਲੀ ਗੱਲ ਤੇ ਇਹ ਹੈ, ਏਜੰਸੀਆਂ ਨੂੰ ਤੇ ਉਸੇ ਵੇਲੇ ਉਹਨੂੰ ਏਜੰਸੀਆਂ ਦੀ ਨਜ਼ਰ ਤੇ ਉਸ ਦਿਨ ਤੋਂ ਹੀ ਸੀ ਉਹ। ਹਾਂਜੀ। ਏਜੰਸੀਆਂ ਦੀ ਨਜ਼ਰ 'ਚ ਸੀ ਉਹ, ਯਾਨੀ ਕਿ ਇਹ ਨਹੀਂ ਆਪਾਂ ਕਹਿ ਸਕਦੇ ਕਿ ਜੀ ਏਜੰਸੀਆਂ ਤੋਂ ਓਹਲੇ ਸੀ, ਕਿਉਂਕਿ ਚਿੜੀ ਨਹੀਂ ਪਰ ਮਾਰਦੀ, ਸਿੱਧੀ ਗੱਲ ਹੈ ਦੋਸਤ, ਐਵੇਂ ਕਹਾਂਗੇ ਕਿ ਭਾਈ ਉਹ
ਅਦਾਰੇ ਜਿਹੜੇ ਨੇ ਨਾ,
ਅਦਾਰੇ ਬਹੁਤ ਮਜ਼ਬੂਤ ਨੇ, ਚਿੜੀ ਵੀ ਨਹੀਂ ਪਰ ਮਾਰਦੀ। ਇਹ ਹੈ ਕਿ ਉਹਦਾ ਵੀਜ਼ਾ ਖਤਮ ਹੋਣ ਦਾ ਇੰਤਜ਼ਾਰ ਹੋ ਰਿਹਾ ਸੀ।
ਹਾਂਜੀ, ਤੇ ਉਹ ਖਤਮ ਹੋ ਗਿਆ ਤੇ ਹੁਣ ਅਗਾਂਹ ਉਹਦਾ ਵੀਜ਼ਾ ਉਹ ਵਧਿਆ ਨਹੀਂ ਗਾ ਟਾਈਮ, ਤੇ ਹੁਣ ਉਹਨੂੰ ਜਾਣਾ ਪੈਣਾ। ਤੇ ਇਹਨਾਂ ਦੀ ਗੱਲ ਠੀਕ ਹੈ ਕਿ ਉਹਨੂੰ ਇੱਥੇ ਵੀ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਲੋਕੀ ਲਾਹਨਤਾਂ ਪਾਉਂਦੇ ਨੇ।
ਉੱਧਰ ਵੀ। ਹੁਣ ਉਹ ਜਦੋਂ, ਮੇਰੀ ਗੱਲ ਸੁਣ ਨਾ, ਹੁਣ ਜਦੋਂ ਵਾਪਸ ਜਾਏਗੀ, ਸੌ ਪੁੱਛ ਗਿੱਛ ਫੇਰ ਹੋਏਗੀ। ਅੱਲਾ ਜਾਣੇ ਇੰਡੀਆ ਦੇ ਕੀ ਕਾਨੂੰਨ ਏ, ਉਹਦੇ ਮੁਤਾਬਕ ਕੀ ਉਹਦੇ ਨਾਲ ਕੀਤਾ ਜਾਂਦਾ, ਜਿਸ ਪਿੰਡ ਜਾਏਗੀ ਉੱਥੋਂ ਦੇ ਲੋਕ ਕੀ ਕਰਨਗੇ, ਕਿਉਂਕਿ ਉਹਨਾਂ ਦੇ ਇੱਕ ਮਤਲਬ ਕਿ ਧਰਮ ਸੀ ਤੇ ਉਹ ਧਰਮ ਨੂੰ ਉਹਨੇ ਛੱਡ ਕੇ ਜਾਂ ਜੋ ਵੀ ਮਤਲਬ ਕਿ ਸ਼ਾਦੀ ਕੀਤੀ ਹੈ ਨਾ, ਕਿਉਂਕਿ ਉਹ ਮੇਰਾ ਖਿਆਲ ਹੈ ਮੁਸਲਮਾਨਾਂ ਨਾਲ ਸ਼ਾਦੀ ਨਹੀਂ ਕਰਦੇ।
ਨਹੀਂ, ਉਹ ਜਾਂ ਫਿਰ ਉਹਨੇ ਮਜ਼ਹਬ ਚੇਂਜ ਕੀਤਾ।
ਤੇ ਜਾਂ ਮੁਸਲਮਾਨ ਉਹਨਾਂ ਨਾਲ ਸ਼ਾਦੀ ਨਹੀਂ ਕਰਦੇ। ਹਾਂ, ਜਾਂ ਜਿਵੇਂ ਵੀ ਹੈ।
ਜੋ ਵੀ ਮਤਲਬ ਮਤਲਬ ਕਿ ਉਹ ਚੱਲ ਰਹੀ ਨਾ, ਤੇ ਆਪਾਂ ਜਿਹੜੀ ਵੀਡੀਓ ਦੇਖੀ ਹੈ, ਇਹਦੇ ਵਿੱਚ ਵੀ ਜਿਹੜਾ ਨਜ਼ਰ ਆ ਰਿਹਾ ਸੀ ਨਾ ਕਿ ਪਿੱਛੇ ਪੁਲਿਸ ਵਾਲੇ ਦੇ ਬੂਟ ਨਜ਼ਰ ਆਉਂਦੇ ਸੀ, ਇਹਦਾ ਮਤਲਬ ਕਿ ਇਹ ਵਾਕਈ ਹੀ ਥਾਣੇ 'ਚ ਸੀ, ਕਿਧਰੇ ਹੋਰ ਨਹੀਂ।
ਸੌ ਪੁੱਛ ਗਿੱਛ ਹੋਣੀ ਹੈ। ਯਾਰ ਸਭ ਨਾਲ ਹੈਲਮਟ ਵੀ ਪਿਆ ਸੀ, ਕਿਉਂਕਿ ਹੈਲਮਟ ਦੀ ਬੜੀ ਸਖਤੀ ਹੋ ਗਈ ਲਹਿੰਦੇ ਪੰਜਾਬ ਦੇ ਅੰਦਰ। 2000 ਰੁਪਇਆ ਟੈਕਸ ਹੈ ਅਗਰ ਤੁਸੀਂ, ਚਲਾਨ ਹੈ ਅਗਰ ਤੁਸੀਂ ਹੈਲਮਟ ਨਹੀਂ ਪਾਉਂਦੇ, ਰਾਸਤੇ 'ਚ ਤੁਹਾਨੂੰ ਪੁਲਿਸ ਟੱਕਰ ਗਈ ਨਾ। ਤੇ ਉਮੀਦ ਹੈ ਦੋਸਤੋ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ।
ਅਗਰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।